ਕਬੱਡੀ ਕਬੱਡੀ, ਪਰ ਪੁਆਇੰਟ ਨਾਲ ਵੀ ਪਿਆਰ ਦੇ ਨਾਲ, ਪਿਆਰ ਦੇ ਨਾਲ ਕਬੱਡੀ।
ਆਏ ਹਾਏ, ਆਹ ਕੰਮ ਨਹੀਂ ਕਰਨਾ। ਓਏ ਆ
ਬੁਲਟਾ, ਵਾਹ ਉਸਤਾਦ ਜੀ, ਕਹਿਰ ਹੋ ਗਿਆ। ਜੱਸਾ ਕਰ
ਕੇ ਪਾਉਂਦਾ ਕਿ ਉਹਨੇ ਬੁੱਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਪਟਾਕੇ ਪਾਉਣ ਨੂੰ, ਪਟਾਕੇ ਪਾਉਣ ਨੂੰ। ਪਾ ਦੇ ਪਟਾਕੇ ਫਿਰ।
ਪਰ ਇਹ bullet ਮੇਜਰ ਬਰਾੜ ਹੋਣਾ ਨੇ ਕਬੱਡੀ ਪਾਉਣ ਨੂੰ ਰੱਖਿਆ ਉਸਤਾਦ ਜੀ। ਤੇ ਦੂਜੇ ਪਾਸੇ ਇਹ ਪਡੋਰੀ ਵਾਲਾ ਸਮੇਂ ਆ ਪਿੰਡਾ ਕਰਦਾ ਕੋਸ਼ਿਸ਼। ਕਬੱਡੀ ਕਬੱਡੀ, ਪਰ ਪੁਆਇੰਟ ਨਾਲ ਵੀ ਪਿਆਰ ਦੇ ਨਾਲ, ਪਿਆਰ ਦੇ ਨਾਲ ਕਬੱਡੀ।
ਆਏ ਹਾਏ, ਆਹ ਕੰਮ ਨਹੀਂ ਕਰਨਾ। ਓਏ ਆਹ ਕੰਮ ਨਹੀਂ ਕਰਨਾ। ਇਹ ਤਾਂ ਪੱਤੋ ਵਾਲੇ ਮੇਲੇ ਤੇ ਉੱਧਰ ਹੀ ਮਾੜਾ ਮੋਟਾ ਹੋ ਜਾਂਦਾ, ਹੁਣ ਉੱਥੇ ਵੀ ਨਹੀਂ ਹੁੰਦਾ, ਇੱਥੇ ਨਹੀਂ ਕਰਨਾ ਆਪਾਂ। ਬਹੁਤ ਇਹਨੇ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ ਕਹਿੰਦੇ ਇਹਨੂੰ, ਇਹਨੂੰ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ ਕਹਿੰਦੇ। ਮੱਖਣ ਸੈਦੋਕੇ ਵਾਲਾ ਮੱਖਣਾ, ਉੱਠੀ ਉਹ ਗੱਭਰੂਆ ਮੱਖਣਾ, ਮੱਖਣਾ ਸੈਦੋਕੇ ਵਾਲਿਆ, ਤੇਰਾ ਪੁੱਤ ਵੀ ਹੁਣ ਪੁੱਤਰਾ ਤੇਰੇ ਨਾਲ ਵੀ ਉੱਪਰ ਜਾਣਾ ਚਾਹੀਦਾ ਹੈ। ਐਨੀ ਮਿਹਨਤ ਕਰਨੀ ਹੈ, ਇਹ ਬਰਕਤਾਂ ਹੁੰਦੀਆਂ ਪ੍ਰਮਾਤਮਾ ਦੇ, ਇਹ ਤੋਹਫੇ ਮਿਲਦੇ ਐ। ਔਰ ਉਹਨੂੰ ਫਿਰ ਸਾਰੀ ਹੁਣ ਜ਼ਿੰਦਗੀ ਦੇ ਵਿੱਚ ਜਿਹਨੇ ਮੱਲ ਨੇ ਮੱਲ ਪੈਦਾ ਕਰ ਲਿਆ ਨਾ। ਆਹ ਕੌਣ ਹੈ? ਓਏ ਆਹ ਕੌਣ ਹੈ? ਓਏ ਆਹ ਕੌਣ ਹੈ? ਓਏ ਹੋਏ ਹੋਏ ਹੋਏ, ਵਾਹ ਵਾਹ ਵਾਹ! ਬਈ ਨਹੀਂ ਰੀਸਾਂ ਬੱਬਲ ਬੱਬਲ ਬੱਬਲ,
bullet ਫੇਰ ਆ ਗਿਆ ਉਸਤਾਦ ਜੀ।
ਵਾਹ ਵਾਹ! ਤੂ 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 ਤਾਰਾ ਖੋ ਗਿਆ ਦਿਲ ਹਮਾਰਾ। ਉਹ ਬੁਲਟਾ ਦਿਲ ਖੋ ਗਿਆ ਲੋਕਾਂ ਦਾ। ਆ ਬੁਲਟਾ ਤੂ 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 ਤੂ। ਆਏ ਹਾਏ ਹਾਏ।
ਓ ਨਹੀਂ ਰੀਸਾਂ ਤੇਰੀਆਂ ਬੁਲਟਾ, ਵਾਹ ਉਸਤਾਦ ਜੀ, ਕਹਿਰ ਹੋ ਗਿਆ। ਜੱਸਾ।